ਵਧਦੇ ਜਾਈਏ ਹਰਜੋਤ ਸਿੰਘ ਜੀ, ਜਿੱਦਾਂ ਆਪਾਂ ਕਾਰਗੋ ਥੈਫਟ ਦੀ ਗੱਲ ਤਾਂ ਜਿਹੜੀ ਉਹ ਅ, ਕਰ ਰਹੇ ਸੀਗੇ ਵੀ ਕੀ ਕੁਛ ਜਿਹੜਾ ਉਹ ਅ, ਹੋ ਰਿਹਾ ਹੈਗਾ ਆ। ਉਧਰ ਸਦਰਨ ਬਾਰਡਰ ਦੇ ਉੱਤੇ ਯੂ ਐਸ ਤੇ ਮੈਕਸੀਕੋ ਦੇ ਜਿਹੜੇ ਟਰੱਕਰਸ ਆ, ਉਹ ਕਹਿੰਦੇ ਵੀ ਇਕੱਠੇ ਹੋ ਕੇ ਪ੍ਰੋਟੈਸਟ ਕਰਨ ਦੇ ਲਈ ਆਏ ਹੋਏ ਨੇ। ਅ, ਕਹਿੰਦੇ ਵੀ ਉਹ ਇਸ ਗੱਲੋਂ ਪ੍ਰੋਟੈਸਟ ਕਰ ਰਹੇ ਆ, ਕਹਿੰਦੇ ਵੀ ਬਹੁਤ ਹੀ ਜ਼ਿਆਦੀਆਂ ਮਾੜੀਆਂ ਸਥਿਤੀਆਂ ਨੇ ਕੰਮ ਕਰਨ ਦੀਆਂ ਤੇ ਉਸ ਦੇ ਨਾਲ ਨਾਲ ਜਿਹੜੀਆਂ ਵੇਜਿਸ ਆ, ਤਨਖਾਹਾਂ ਆ, ਉਹ ਵੀ ਬਹੁਤ ਘੱਟ ਨੇ। ਆਇਲ ਫੀਲਡ ਜਿਹੜੇ ਟਰੱਕਰਸ ਆ, ਉਹ ਕਹਿੰਦੇ ਵੀ ਪਲਾਨ ਕਰ ਰਹੇ ਆ ਟਰੈਵਲ ਕਰਨ ਨੂੰ ਵੈਸਟ ਟੈਕਸਸ ਅ, ਤੋਂ ਜਿਹੜਾ ਉਹ ਲੈ ਕੇ ਆਪਣੇ ਜਿਹੜੇ ਇਸ ਮੁੱਦਿਆਂ ਨੂੰ ਸਾਰਿਆਂ ਤੱਕ ਪਹੁੰਚਾਉਣ ਦੇ ਲਈ, ਅ, ਬਾਹਰਿਆਂ ਤੱਕ ਜਿਹੜਾ ਉਹ ਦਿਖਾਉਣ ਦੇ ਲਈ। Truckers Movement for Justice, T M J, ਇਹ ਯੂ ਐਸ ਬੇਸਡ ਇੱਕ ਅ, ਅ, ਸ਼ਾਖਾ ਆ ਤੇ ਇਹ ਜੁਆਇੰਟ ਐਕਸ਼ਨ ਹੈਗਾ ਨਾਲ ਦੇ ਨਾਲ Mexico based United Mexican Carriers ਇਹ ਤੇ ਨਾਲ ਬਾਈ ਨੈਸ਼ਨਲ ਕੈਰੀਅਰਸ ਯੂਨੀਅਨ। ਇਹ ਤਿੰਨੋਂ ਜਾਣੇ ਜਿਹੜੇ ਮਿਲ ਕੇ ਅ, ਕਹਿੰਦੇ ਵੀ ਇਹ ਇੱਕ ਕਨਵੋਏ ਬਣਾ ਕੇ ਆਪਣਾ ਜਿਹੜਾ ਇੱਕ ਹਿਸਾਬ ਦੇ ਨਾਲ ਪ੍ਰਦਰਸ਼ਨ ਕਰਨ ਜਾ ਰਹੇ ਆ। ਪਚੱਤਰ ਟਰੱਕਰਸ ਕਹਿੰਦੇ ਵੀ ਦੋਨੋਂ ਪਾਸਿਓਂ ਅ, ਆਉਣਗੇ ਤੇ ਡੇਢ ਸੌ ਮੀਲ ਦਾ ਜਿਹੜਾ ਇਹ ਅ, ਫਾਸਲਾ ਹੈ ਉਹ ਤੈਅ ਕਰਨਗੇ, ਓਡੈਸਾ ਟੈਕਸਸ ਤੋਂ ਲੈ ਕੇ ਕਰਮਿਟ ਮੋਨਾਹਾਨਸ ਟੈਕਸਸ ਅ, ਜਿਹੜਾ ਉਹ ਤੱਕ। ਉਹ ਕਹਿੰਦੇ ਵੀ ਅ, ਇੱਕ ਹੀ ਸ਼ਬਦ ਆ ਸਾਡੇ ਦੇ ਸਾਡੇ ਲਈ ਵੀ ਸਾਨੂੰ ਇਨਸਾਫ ਚਾਹੀਦਾ, ਜਸਟਿਸ ਚਾਹੀਦਾ ਆ ਟਰੱਕ ਡਰਾਈਵਰਸ ਦੇ ਲਈ। ਕਹਿੰਦੇ ਵੀ ਦੁਨੀਆ ਸਾਡੇ ਅ, ਸਾਡੇ ਤੇ ਜਿਹੜੀ ਉਹ ਚੱਲਦੀ ਆ, ਅਸੀਂ ਆਪਣੇ ਮੋਢਿਆਂ ਤੇ, ਅਸੀਂ ਆਪਣੀ ਪਿੱਠ ਤੇ ਇਹ ਪੂਰੀ ਦੁਨੀਆ ਨੂੰ ਲੈ ਲੈ ਕੇ ਤੁਰੇ ਫਿਰਦੇ ਆ, ਪਰ ਸਾਡੇ ਨਾਲ ਜਿਹੜਾ ਉਹ ਬਹੁਤ ਹੀ ਮਾੜਾ ਵਤੀਰਾ ਜਿਹੜਾ ਉਹ ਹੋ ਰਿਹਾ ਆ। ਮੈਜੋਰਟੀ ਦਾ ਜਿਹੜੇ ਡਰਾਈਵਰਸ ਕਹਿੰਦੇ ਪਾਰਟਿਸਿਪੇਟ ਕਰ ਰਹੇ ਆ, ਉਹ ਟੈਕਸਸ ਦੇ ਵਿੱਚ ਆ। ਅ, ਜਿਹੜੇ ਓਨਰ ਆਪਰੇਟਰਸ ਉਹ ਪ੍ਰੋਟੈਸਟ ਕਰ ਰਹੇ ਆ ਵੀ ਜਿਹੜੇ ਓਨਰ ਆਪਰੇਟਰ ਵਰਕ ਕਰ ਰਹੇ ਆ ਆਇਲ ਫੀਲਡ ਦੇ ਵਿੱਚ ਅ, ਜਾਂ ਮੈਕਸੀਕੋ ਬੇਸਡ ਬੀ ਵਨ ਜਿਹੜੇ ਵੀਜ਼ਾ ਡਰਾਈਵਰਸ ਹੈਗੇ ਨੇ, ਉਹ ਅ, ਜਿਹੜੇ ਹਾਲ ਕਰ ਰਹੇ ਆ ਯੂ ਐਸ ਦੇ ਵਿੱਚ, ਇਹ ਸਭ ਅ, ਜਿਹੜੇ ਪ੍ਰੋਟੈਸਟ ਕਰ ਰਹੇ ਆ। ਕਹਿੰਦੇ ਵੀ ਅ, ਸਾਨੂੰ ਬਹੁਤ ਹੀ ਘੱਟ ਮਿਲ ਰਿਹਾ ਆ, ਉੱਨੀ ਸੈਂਟ ਮਾਈਲ ਕਹਿੰਦੇ ਵੀ ਕੰਪਨੀ ਨੇ ਸਾਨੂੰ ਜਿਹੜਾ ਉਹ ਪੇ ਦੇ ਉੱਤੇ ਕਰ ਦਿੱਤਾ, ਜੋ ਕਿ ਬਹੁਤ ਹੀ ਜ਼ਿਆਦਾ ਅ, ਘੱਟ ਇਸ ਟਾਈਮ ਹੈਗੀ ਆ ਤੇ ਕੰਡੀਸ਼ਨਸ ਕੰਮ ਕਰਨ ਵਾਲੀਆਂ ਬਹੁਤ ਹੀ ਮਾੜੀਆਂ।
ਜੀ ਬਿਲਕੁਲ। ਅ, ਆਪਾਂ ਜੇ ਫਰੇਟ ਦੀ ਗੱਲ ਕਰਦੇ ਜਾਈਏ, ਕਹਿੰਦੇ ਭਈ ਅ, ਅਮਰੀਕਾ ਦਾ ਜਿਹੜਾ ਫਰੇਟ ਰਿਸੈਸ਼ਨ ਆ, ਅ, ਕੋਈ ਲੱਗਦਾ ਨਹੀਂ ਸਾਈਨ ਵੀ ਇਹ ਖਤਮ ਹੋਣ ਜਾ ਰਿਹਾ ਹੈਗਾ ਹਜੇ ਨੀਅਰ ਫਿਊਚਰ 'ਚ ਕਾਫੀ ਲੰਮਾ ਸਮਾਂ ਲੱਗੂਗਾ। ਐਕੂਰਾਈਡ ਟਰੱਕ ਪਾਰਟਸ ਕੰਪਨੀ ਆ, ਅ, ਤੇ ਉਹਨਾਂ ਨੇ ਇਹ ਕਿਹਾ ਆ ਵੀ ਜਿਹੜੀ ਟਰੈਕਟਰ ਟ੍ਰੇਲਰ ਦੀ ਡਿਮਾਂਡ ਆ ਉਹ ਦੋ ਹਜ਼ਾਰ ਪੱਚੀ ਤੱਕ ਵੀ ਸਲੋ ਰਹੂਗੀ। ਅ, ਸੋ ਆਉਣ ਵਾਲਾ ਸਾਲ ਵੀ ਜਿਹੜਾ ਆ ਨਵੇਂ ਜਿਹੜੇ ਟਰੱਕ ਟ੍ਰੇਲਰਸ ਆ ਉਹ ਘੱਟ ਹੀ ਵਿਕਣਗੇ। ਅ, ਆਪਾਂ ਪਿਛਲੇ ਹਫਤੇ ਵੀ ਸਹਿ ਸਾਂਝਾ ਕੀਤਾ ਸੀ ਕਿ ਕਿਸ ਤਰ੍ਹਾਂ ਅ, ਦੋ ਹਜ਼ਾਰ ਤੇਈ ਦੇ ਪੀਟਰਬਿਲਟ ਦੇ ਜਿਹੜੇ ਟਰੱਕ ਆ, ਅ, ਕਈਆਂ ਨੇ ਢਾਈ ਢਾਈ ਲੱਖ ਦੇ ਲਏ ਸੀ। ਉਹ ਅ, ਇੱਕ ਆਪਣੇ ਟਰੱਕਰ ਨੇ ਕਾਲ ਕਰਕੇ ਦੱਸਿਆ ਸੀ ਵੀ ਸਿਰਫ ਸਵਾ ਕੁ ਲੱਖ ਚੱਲਿਆ। ਅ, ਦੋ ਹਜ਼ਾਰ ਤੇਈ ਦਾ ਪੀਟਰਬਿਲਟ ਟਰੱਕ ਸੱਤਰ ਹਜ਼ਾਰ ਕੇ ਤਿਹੱਤਰ ਹਜ਼ਾਰ ਦੀ ਆਕਸ਼ਨ ਦੇ ਵਿੱਚ ਵਿਕਿਆ। ਸੋ ਇਦਾਂ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈਗੀ ਆ। ਸੋ ਬ੍ਰੌਡਰ ਯੂਐਸ ਫਰੇਟ ਰਿਸੈਸ਼ਨ ਹਜੇ ਵੀ ਕਾਇਮ ਹੈਗਾ ਆ। ਬਹੁਤ ਵਾਰ ਆਪਾਂ ਚਾਹੁੰਦੇ ਤਾਂ ਹੈ ਵੀ ਤੁਹਾਨੂੰ ਕੋਈ ਨਾ ਕੋਈ ਜਿਹੜੀ ਆ ਗੁੱਡ ਖਬਰ ਦੱਸੀਏ, ਪਰ ਜੋ ਕੁਝ ਚੱਲ ਰਿਹਾ ਆ ਉਹ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਨਾ ਪੈ ਰਿਹਾ। ਬਿਜ਼ਨਸ ਇਨਸਾਈਡਰ ਦੀ ਰਿਪੋਰਟ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈਗਾ। ਸੋ S and P global rating ਜਿਹੜੀ ਆ, ਉਹਨਾਂ ਨੇ ਜਿਹੜੀ ਆਊਟਲੁੱਕ ਆ ਐਕੂਰਾਈਟ ਦੀ, ਉਹ ਨੈਗੇਟਿਵ ਹੀ ਦੱਸੀ ਹੈਗੀ ਆ। ਕਮਰਸ਼ੀਅਲ ਟਰੱਕ ਪਾਰਟਸ ਮੈਨੂਫੈਕਚਰਰ ਇਹ ਹੈਗੇ ਆ, ਦੋ ਹਜ਼ਾਰ ਪੱਚੀ ਤੱਕ ਕਹਿੰਦੇ ਵੀ ਕਾਫੀ ਲੋ ਸੇਲਸ ਰਹਿਣਗੀਆਂ। ਸੋ ਜਿਹੜਾ ਕੋਵਿਡ ਵਾਲਾ ਸਮਾਂ ਸੀ, ਉਹ ਨਹੀਂ ਲੱਗਦਾ ਵੀ ਮੁੜ ਕੇ ਆਊਗਾ।
ਦੌਰ ਲੰਘ ਗਿਆ। ਨਹੀਂ ਜੀ।
ਜੇਬੀ ਹੰਟ ਲੀਡਿੰਗ ਜਿਹੜੀ Trucking ਫਰਮ ਆ, ਜਿਸ ਨੇ ਦੋ ਹਜ਼ਾਰ ਤੇਈ ਦੇ ਵਿੱਚ ਕਿਹਾ ਸੀ ਵੀ ਫਰੇਟ ਰਿਸੈਸ਼ਨ ਆ ਗਿਆ ਆ, ਉਹਨਾਂ ਨੇ ਵੀ ਕਿਹਾ ਆ ਵੀ ਚੌਵੀ ਦੇ ਵਿੱਚ ਵੀ ਇਦਾਂ ਹੀ ਚੱਲ ਰਿਹਾ ਹੈਗਾ। ਉਹਨਾਂ ਦੇ ਪ੍ਰੋਫਿਟ ਤੇ ਸੇਲਸ ਉਹਨਾਂ ਨੇ ਪਹਿਲੇ ਕੁਆਟਰ 'ਚ ਮਿਸ ਕਰ ਦਿੱਤੇ ਹੈਗੇ ਆ। ਜੇਬੀ ਹੰਟ ਦਾ ਸਟਾਕ ਇੱਕੀ ਪੁਆਇੰਟ ਤਿੰਨ ਪਰਸੈਂਟ ਡਾਊਨ ਆ ਈਅਰ ਟੂ ਡੇਟ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਜੇਬੀ ਹੰਟ ਵਰਗੀ ਕੰਪਨੀ ਦਾ ਸਟਾਕ ਇੱਕੀ ਪਰਸੈਂਟ ਡਾਊਨ ਚੱਲ ਗਿਆ ਤੇ ਜਿਹੜੇ ਬਾਕੀ ਸਿੰਗਲ ਆਪਰੇਟਰ ਜਾਂ ਹੋਰ ਉਹਨਾਂ ਦੇ ਉੱਤੇ ਜਿਹੜਾ ਕਿੱਦਾਂ ਦਾ ਅਸਰ ਹੁੰਦਾ ਹੋਊਗਾ। ਸੋ ਓਵਰਆਲ ਜਿਹੜੀ ਸਿਚੁਏਸ਼ਨ ਆ ਦੋ ਹਜ਼ਾਰ ਪੱਚੀ ਤੱਕ ਹੁਣ ਚੱਲ ਗਈ ਆ ਭਈ ਇਹ ਇਦਾਂ ਹੀ ਜਿਹੜਾ ਆ ਸਲੋ ਰਹੇਗਾ।
ਜੀ, ਉਧਰ ਸੀ ਐਚ ਰੋਬਿਨਸਨ ਜਿਹੜਾ ਟਰੱਕ ਬ੍ਰੋਕਰੇਜ ਜਾਇੰਟ ਆ, ਉਹ ਤੋਂ ਵੱਡੀ ਜਿਹੜੀ ਖਬਰ ਆ ਰਹੀ ਆ, ਉਹਨਾਂ ਨੇ ਪੰਜਾਹ ਪਰਸੈਂਟ ਆਪਣੀ ਜਿਹੜੀ ਸੇਲਸ ਟੀਮ ਆ ਉਹਨੂੰ ਲੇ ਆਫ ਕਰ ਦਿੱਤਾ ਆ। ਅ, ਇੱਕ ਟਾਈਮ ਦੇ ਉੱਤੇ ਸਾਢੇ ਛੇ ਸੌ ਸੇਲਸ ਰੈਪ ਹੁੰਦੇ ਸੀ ਯੂਐਸ ਦੀਆਂ ਵੱਖ-ਵੱਖ ਡਿਵੀਜ਼ਨਸ ਦੇ ਵਿੱਚ ਸੀ ਐਚ ਰੋਬਿਨਸਨਸ ਨੇ। ਫਿਰ ਉਹਨਾਂ ਨੇ ਕਹਿੰਦੇ ਵੀ ਆਪਣਾ ਫੋਕਸ ਵਿੱਚ ਕੀਤਾ ਟ੍ਰੇਨਿੰਗ ਤੇ ਟੈਲੈਂਟ ਨੂੰ ਰਿਟੇਨ ਕਰਨ ਦੇ ਲਈ, ਘਟਾ ਕੇ ਇਹਨਾਂ ਨੇ ਡੇਢ ਸੌ ਕਰ ਲਏ ਤੇ ਹੁਣ ਉਹਦੇ ਵਿੱਚੋਂ ਵੀ ਅੱਸੀ ਜਾਣਿਆਂ ਨੂੰ ਇਹਨਾਂ ਨੇ ਲੇ ਆਫ ਜਿਹੜਾ ਉਹ ਹੁਣ ਅ, ਕਰ ਦਿੱਤਾ ਹੈਗਾ ਆ। ਸੋ ਅ, ਇਹ ਜਿਹੜੇ ਹੁਣ ਪਤਾ ਲੱਗ ਰਿਹਾ, ਕਹਿੰਦੇ ਵੀ ਬ੍ਰੋਕਰੇਜ ਜਿਹੜੇ ਡਿਸਪਿਊਟ ਕਰ ਰਹੇ ਆ ਅ, ਵੀ ਕਿੰਨੇ ਨੰਬਰ ਜਿਹੜੇ ਆ ਲੇ ਆਫ ਹੋਏ ਆ, ਪਰ ਜਿਹੜੇ ਸੋਰਸਿਸ ਆ ਉਹ ਇਹ ਕਹਿ ਰਹੇ ਆ ਵੀ ਸੀ ਐਚ ਰੋਬਿਨਸਨ ਨੇ ਪੰਜਾਹ ਪਰਸੈਂਟ ਜਿਹੜੇ ਯੂਐਸ ਦੀ ਆਪਣੀ ਸੇਲਸ ਟੀਮ ਆ ਉਸ ਨੂੰ ਲੇ ਆਫ ਕਰ ਦਿੱਤਾ। ਕਾਫੀ ਵੱਡਾ ਨਾਮ ਆ Trucking ਦੇ ਵਿੱਚ ਸੀ ਐਚ ਰੋਬਿਨਸਨ, ਐਡਨ ਮਿਨੇਸੋਟਾ ਬੇਸ ਤੇ ਕੰਪਨੀ ਆ। ਅ, ਉਹਨਾਂ ਨੇ ਅ, ਅ, ਜਿਹੜਾ ਉੱਥੋਂ ਇਹ ਜਿਹੜੀ ਖਬਰ ਆ ਰਹੀ ਆ ਵੀ ਇੱਕ ਵੱਡਾ ਜਿਹੜਾ ਇਹਨਾਂ ਨੇ ਇੱਕ ਹਿਸਾਬ ਦੇ ਨਾਲ ਟੈਕਨੋਲੋਜੀ ਦੀ ਵਰਤੋਂ ਹੁਣ ਵਧਾਉਣ ਖਾਤਰ ਜਿਹੜੇ ਲੋਕਾਂ ਨੂੰ ਲਾਂਭੇ ਜਿਹੜਾ ਉਹ ਕਰ ਦਿੱਤਾ। ਇਹਨਾਂ ਦੇ ਜਿਹੜੇ ਸਾਬਕਾ ਪ੍ਰੈਜ਼ੀਡੈਂਟ ਤੇ ਜਿਹੜੇ ਸੀਈਓ ਆਫ ਫਰੇਟ ਬ੍ਰੋਕਰੇਜ ਦੇ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਉਹ ਟੈਕਨੋਲੋਜੀ ਦੇ ਵਿੱਚ ਇੱਕ ਬਿਲੀਅਨ ਡਾਲਰ ਇਨਵੈਸਟ ਕਰ ਰਹੇ ਆ ਦੋ ਸੌ ਦੋ ਹਜ਼ਾਰ ਉੱਨੀ ਦੇ ਵਿੱਚ ਅ, ਆਪਣੇ ਮਾਰਕੀਟ ਸ਼ੇਅਰ ਨੂੰ ਜਿਹੜਾ ਉਹ ਬਚਾ ਕੇ ਰੱਖਣ ਦੇ ਲਈ। ਕੀ ਇਹ ਉਸੇ ਦਾ ਹੀ ਨਤੀਜਾ ਆ? ਇਹਨਾਂ ਨੇ ਰੀਸੈਂਟਲੀ ਡਿਲੇ ਕੀਤਾ ਸੀਗਾ ਆਪਣਾ ਇੱਕ ਪ੍ਰੋਜੈਕਟ ਇਨਫਿਨਿਟੀ।
ਉਸ ਨੂੰ ਲਾਂਚ ਜਿਹੜਾ ਉਹ ਕਰਨ ਦੇ ਵਿੱਚ। ਓਵਰਆਲ ਕਹਿੰਦੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਕੰਪਨੀ ਨੇ ਚੌਵੀ ਸੌ EMPLOYEE ਹੁਣ ਤੱਕ ਲੇ ਆਫ ਜਿਹੜੇ ਉਹ ਕੀਤੇ ਨੇ। ਸੀ ਐਚ ਰੋਬਿਨਸਨ ਦੀ ਕੁਆਟਰਲੀ ਅਰਨਿੰਗ ਰਿਪੋਰਟ ਆ, ਉਹਦੇ ਵਿੱਚ ਇਹ ਆંકੜੇ ਸਾਹਮਣੇ ਆਏ ਸੀ।
ਜੀ ਬਿਲਕੁਲ। ਅ, California ਦੀ ਇੱਕ Trucking ਕੰਪਨੀ ਨੂੰ ਬੰਦ ਕਰਨ ਲਈ F M C S A ਨੇ ਆਰਡਰ ਕਰ ਦਿੱਤੇ ਆ। ਕੋਲੋਰਾਡੋ ਦੇ ਵਿੱਚ ਇਹਨਾਂ ਦਾ ਕ੍ਰੈਸ਼ ਹੋਇਆ ਸੀਗਾ ਤੇ ਇੱਕ ਜਣੇ ਦੀ ਮੌਤ ਹੋ ਗਈ ਸੀਗੀ। ਅ, ਮੋਨੀਕ Trucking, ਜੋ ਉਹਨਾਂ ਦਾ ਡਰਾਈਵਰ ਇਗਨੇਸ਼ੀਓ ਮੈਂਡੋਜ਼ਾ ਸੀ, ਸੰਤਾਲੀ ਸਾਲਾਂ ਦਾ, ਅ, ਸੋ ਉਸ ਉਹ ਕੋਲੋਰਾਡੋ ਦੇ ਵਿੱਚ ਚਲਾ ਰਿਹਾ ਸੀ ਜਿਸ ਟਾਈਮ ਦੇ ਉੱਤੇ ਐਕਸੀਡੈਂਟ ਹੋਇਆ ਅ, ਤੇ U S ਦੋ ਸੌ ਪਚਾਸੀ ਨੀਅਰ ਐਸਪਨ ਪਾਰਕ ਤੇ ਬੰਦੇ ਦੀ ਮੌਤ ਹੋ ਗਈ ਸੀਗੀ ਅ, ਤੇ ਅ, ਅ, ਉਹਦੀਆਂ ਜਿਹੜੀਆਂ ਬਹੁਤ ਸਾਰੀਆਂ ਵਾਇਲੇਸ਼ਨਸ ਪਾਈਆਂ ਗਈਆਂ ਤੇ ਹੁਣ ਉਸ ਕੰਪਨੀ ਨੂੰ F M C S A ਨੇ ਅ, ਜਿਹੜਾ ਆ ਸ਼ਟਡਾਊਨ ਕਰਨ ਦੇ ਲਈ ਆਰਡਰ ਕਰ ਦਿੱਤਾ।
ਜੀ ਜੀ।